ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਸੁਖਬਾਜ ਸਿੰਘ, ਤੁਸੀਂ ਦੇਖ ਰਹੇ ਹੋ nirpakh Awaaz। ਤਸਵੀਰਾਂ ਤੁਹਾਨੂੰ ਦਿਖਾ ਦਈਏ, ਸੀਐਮ ਮਾਨ ਦੇ ਆਪਣੇ ਸ਼ਹਿਰ ਸੰਗਰੂਰ ਦੀਆਂ ਤਸਵੀਰਾਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਕੀ ਹਾਲਾਤ ਆ ਜਿਹੜੇ ਸੀਐਮ ਮਾਨ ਦੇ ਸ਼ਹਿਰ ਦੇ ਸੰਗਰੂਰ ਦੇ ਬਣ ਚੁੱਕੇ ਨੇ। ਤਸਵੀਰਾਂ ਨੇ ਇਹ ਡੀਸੀ ਦਫ਼ਤਰ ਦੇ ਮੇਨ ਗੇਟ ਦੀਆਂ, ਜਿੱਥੇ ਕਿ ਆਪਣੀਆਂ ਮੰਗਾਂ ਨੂੰ ਲੈ ਕੇ ਪਿਛਲੇ ਲੰਬੇ ਸਮੇਂ ਤੋਂ ਕੰਪਿਊਟਰ ਅਧਿਆਪਕਾਂ ਵੱਲੋਂ ਡੀਸੀ ਦਫ਼ਤਰ ਦੇ ਮੇਨ ਗੇਟ ਤੇ ਧਰਨਾ ਲਗਾਇਆ ਗਿਆ ਹੈ ਅਤੇ ਪਿਛਲੇ ਦਿਨੀ ਵੀ ਜਿਹੜਾ ਕਿ ਇਹਨਾਂ ਅਧਿਆਪਕਾਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਸੀਐਮ ਮਾਨ ਦੀ ਰਿਹਾਇਸ਼ ਅੱਗੇ ਮੋਰਚਾ ਲਗਾਇਆ ਗਿਆ। ਇਹਨਾਂ ਅਧਿਆਪਕਾਂ ਨੂੰ ਸੀਐਮ ਮਾਨ ਦੀ ਰਿਹਾਇਸ਼ ਅੱਗੇ ਟੈਂਟ ਵੀ ਨਹੀਂ ਲਗਾਉਣ ਦਿੱਤਾ ਗਿਆ ਸੀ ਤੇ ਇਹਨਾਂ ਅਧਿਆਪਕਾਂ ਵੱਲੋਂ ਜਿਹੜਾ ਕਿ ਕੜਾਕੇ ਦੀ ਠੰਡ ਦੇ ਵਿੱਚ, ਅੱਤ ਦੀ ਠੰਡ ਦੇ ਵਿੱਚ ਉੱਥੇ ਜਿਹੜਾ ਕਿ ਰਾਤਾਂ ਕੱਟਣੀਆਂ ਪਈਆਂ ਇਹਨਾਂ ਅਧਿਆਪਕਾਂ ਨੂੰ ਬਿਨਾਂ ਛੱਤਾਂ ਤੋਂ। ਅਤੇ ਉਸ ਤੋਂ ਬਾਅਦ ਜਿਹੜਾ ਕਿ ਕੱਲ੍ਹ 22 ਦਸੰਬਰ ਤੋਂ ਇਹ ਅਧਿਆਪਕ ਇੱਥੇ ਡੀਸੀ ਦਫ਼ਤਰ ਦੇ ਮੇਨ ਗੇਟ ਤੇ ਮਰਨ ਵਰਤ ਤੇ ਬੈਠ ਗਏ ਹਨ। ਉਸ ਦੇਸ਼ ਦਾ ਕੀ ਹੋਵੇਗਾ, ਸਾਡੇ ਪੰਜਾਬ ਦਾ ਕੀ ਹੋਵੇਗਾ, ਜਿੱਥੇ ਕਿ ਕਿਸਾਨ, ਜੋ ਅੰਨ ਉਗਾਉਣ ਵਾਲਾ ਕਿਸਾਨ, ਸਾਨੂੰ ਰੋਟੀ ਦੇਣ ਵਾਲਾ ਕਿਸਾਨ ਅਤੇ ਸਾਨੂੰ ਸਿੱਖਿਆ ਦੇਣ ਵਾਲੇ ਅਧਿਆਪਕ ਖੁਦ ਹੀ ਮਰਨ ਵਰਤ ਤੇ ਬੈਠ ਜਾਣ, ਉਸ ਦੇਸ਼ ਦਾ, ਸਾਡੇ ਪੰਜਾਬ ਦਾ ਕੀ ਹਾਲ ਹੋਵੇਗਾ, ਜਰਾ ਸੋਚ ਕੇ ਅੰਦਾਜ਼ਾ ਲਗਾ ਸਕਦੇ ਹਾਂ। ਪਰ ਜਿਹੜਾ ਕਿ ਇਹਨਾਂ ਸਰਕਾਰਾਂ ਦੇ ਸਿਰ ਤੇ ਜੂੰ ਨਹੀਂ ਸਰਕ ਰਹੀ, ਕੰਨਾਂ ਤੇ ਜੂੰ ਇਹਨਾਂ ਦੇ ਨਹੀਂ ਸਰਕ ਰਹੀ। ਮੈਂ ਜਿਹੜਾ ਕਿ ਤਾਜ਼ਾ ਤਸਵੀਰਾਂ ਤੁਹਾਨੂੰ ਦਿਖਾ ਦਈਏ, ਸੰਗਰੂਰ ਦੇ ਵਿੱਚ ਜਿਹੜਾ ਕਿ ਕਿਣਮਣ ਕਿਣਮਣ ਹੋ ਰਹੀ ਹੈ, ਮੀਂਹ ਉੱਥੇ ਪੈ ਰਿਹਾ ਹੈ। ਤਸਵੀਰਾਂ ਤੁਹਾਨੂੰ ਮੈਂ ਤਾਂ ਅੰਦਰ ਦੇ ਜਿਹੜੇ ਕਿ ਟੈਂਟ ਦੇ ਅੰਦਰ ਦੀਆਂ ਤਸਵੀਰਾਂ ਦਿਖਾ ਦੇਵਾਂ, ਜਿੱਥੇ ਇਹਨਾਂ ਅਧਿਆਪਕਾਂ ਵੱਲੋਂ ਟੈਂਟ ਇਹ ਲਗਾਇਆ ਗਿਆ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਮੀਂਹ ਦੇ ਕਾਰਨ ਜਿਹੜਾ ਕਿ ਟੈਂਟ ਚੌਣ ਲੱਗਿਆ ਹੈ, ਜਿਹੜਾ ਕਿ ਜਿੱਥੇ ਉਹਨਾਂ ਦੇ ਬੈਠਣ ਦੀ, ਪੈਣ ਦੀ ਰਿਹਾਇਸ਼ ਸੀ, ਉਹ ਸਾਰੀ ਗਿੱਲੀ ਹੋ ਗਈ, ਪਾਣੀ ਪਾਣੀ ਉੱਥੇ ਹੋਇਆ ਪਿਆ, ਚਿੱਕੜ ਉੱਥੇ ਹੋ ਗਿਆ। ਕੀ ਹਾਲਾਤ ਜਿਹੜੇ ਸਾਡੇ ਸਿੱਖਿਆ ਅਧਿਆਪਕਾਂ ਦੇ ਹੋ ਚੁੱਕੇ ਨੇ ਮੌਕੇ ਦੀ ਸਰਕਾਰ ਦੇ ਹੁੰਦੇ ਹੋਏ। ਤੁਸੀਂ ਦੇਖ ਸਕਦੇ ਹੋ ਕੀ ਹਾਲਾਤ ਉਹਨਾਂ ਦੇ ਹੋ ਚੁੱਕੇ ਨੇ। ਧਰਨੇ ਲਗਾਉਣ ਲਈ, ਆਪਣੀਆਂ ਮੰਗਾਂ ਨੂੰ ਲੈ ਕੇ ਜਿਹੜਾ ਕਿ ਰੋਸ ਮੁਜ਼ਾਹਰੇ ਕਰਨ ਲਈ ਜਿਹੜਾ ਕਿ ਕੰਪਿਊਟਰ ਅਧਿਆਪਕ ਮਜਬੂਰ ਨੇ। ਤੁਹਾਡਾ ਇਸ ਖਬਰ ਬਾਰੇ ਕੀ ਕਹਿਣਾ ਹੈ? ਆਪਣੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਦੇ ਦਿਓ ਅਤੇ ਹੋਰ ਖਬਰਾਂ ਲਈ ਆਪਣੇ ਚੈਨਲ nirpakh Awaaz ਨੂੰ ਫੋਲੋ, ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੁਹਾਡਾ ਆਪਣਾ nirpakh Awaaz।